ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ amarjit Singh। ਇਸ ਟਾਈਮ ਅਸੀਂ ਪਹੁੰਚੇ ਹਾਂ ਖਾਲਸਾ ਕਾਲਜ ਸੀਨੀਅਰ ਸੈਕਂਡਰੀ ਸਕੂਲ ਤੇ ਗੱਲਬਾਤ ਕਰਾਂਗੇ ਅੱਜ ਜੋ ਕਿ ਮਾਂ ਬੋਲੀ ਪੰਜਾਬੀ ਦਿਵਸ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਵਾ, ਤੇ ਗੱਲਬਾਤ ਕਰਦੇ ਹਾਂ ਅਸੀਂ ਪ੍ਰਿੰਸੀਪਲ ਗੋਗੋਵਾਣੀ ਜੀ ਨਾਲ। ਖਾਲਸਾ ਕਾਲਜ ਸੀਨੀਅਰ ਸੈਕਂਡਰੀ ਸਕੂਲ ਤੇ ਪ੍ਰਿੰਸੀਪਲ ਸਰ ਸਾਡੇ ਨਾਲ ਮੌਜੂਦ ਹੈਗੇ ਤੇ ਇਹਨਾਂ ਨਾਲ ਗੱਲ ਕਰਦੇ ਹਾਂ ਅੱਜ ਜੋ ਕਿ ਪੰਜਾਬੀ ਦਿਵਸ ਮਨਾਇਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ, ਤੇ ਗੱਲਬਾਤ ਸ਼ੁਰੂ ਕਰਦੇ ਸਭ ਤੋਂ ਪਹਿਲਾਂ ਜਿਹੜੀ ਗੁਰੂ ਫਤਿਹ ਹੈ ਉਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਕਿਉਂਕਿ ਕੌਮਾਂਤਰੀ ਮਾਂ ਬੋਲੀ ਦਿਵਸ ਹੈ ਤੇ ਇਹ ਇੱਕੀ ਫਰਵਰੀ ਦੋ ਹਜ਼ਾਰ ਤੋਂ ਮਨਾਉਣਾ ਸ਼ੁਰੂ ਹੋਇਆ। ਸਾਡੇ ਲਈ ਸੁਭਾਗ ਦੀ ਗੱਲ ਹੈ ਕਿ ਅਸੀਂ ਆਪਣੀ ਮਾਤ ਭਾਸ਼ਾ ਦਾ ਇਹ ਦਿਨ ਮਨਾ ਰਹੇ ਹਾਂ, ਪਰ ਇੱਥੇ ਸਾਡੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਹੈ ਕਿ ਅਸੀਂ ਇਹਨੂੰ, ਭਾਵੇਂ ਅਸੀਂ ਇੱਕ ਸੌ ਸੱਠ ਦੇਸ਼ਾਂ ਤੱਕ ਫੈਲੇ ਹੋਏ ਹਾਂ, ਗਿਆਰਾਂ ਕਰੋੜ ਦੇ ਕਰੀਬ ਲੋਕ ਪੰਜਾਬੀ ਬੋਲੀ ਦੇ ਸਮਝਦੇ ਆ, ਪਰ ਸਰਕਾਰੀ ਤੌਰ 'ਤੇ ਰਾਜ ਭਾਸ਼ਾ ਐਕਟ ਵੀ ਬਣਿਆ ਉੱਨੀ ਸੌ ਸਤਾਹਠ 'ਚ, ਫਿਰ ਦੋ ਹਜ਼ਾਰ ਅੱਠ 'ਚ ਅਕਾਲੀ ਸਰਕਾਰ ਨੇ ਵੀ ਕੀਤਾ। ਅੱਜ ਵੀ ਸਰਕਾਰਾਂ ਜ਼ਰੂਰ ਸੁਹਿਰਦਤਾ ਦਿਖਾਉਂਦੀਆਂ, ਪਰ ਇੱਕ ਤਾਂ ਰੁਜ਼ਗਾਰ ਦੀ ਭਾਸ਼ਾ ਨਹੀਂ ਬਣ ਰਹੀ, ਇਹਨੂੰ ਉਸ ਰੂਪ 'ਚ ਲਿਆਉਣਾ ਚਾਹੀਦਾ। ਦੂਸਰਾ ਇਹ ਹੈ ਕਿ ਕੁਝ ਸਕੂਲ ਜਿਹੜੇ ਹੈ ਉਹ ਬੱਚਿਆਂ ਦੀ ਮਨਾਹੀ ਕਰ ਦਿੰਦੇ, ਭਾਵੇਂ ਉਹ ਪੰਜਾਬ ਦੇ ਨੇ, ਪੰਜਾਬ ਦੀ ਰੋਟੀ ਖਾਂਦੇ ਆ, ਪੰਜਾਬ 'ਚ ਕਮਾਈ ਕਰਦੇ ਆ, ਅਤੇ ਉਹ ਕਹਿੰਦੇ ਕਿ ਪੰਜਾਬੀ ਬੋਲਣੀ ਨਹੀਂ ਇੱਥੇ। ਦਰਅਸਲ ਜਿਹੜੀ ਭਾਸ਼ਾ ਹੁੰਦੀ ਹੈ ਇਹ ਹਰ ਮਨੁੱਖ ਦੀ ਇੱਕ ਸ਼ਖਸੀਅਤ ਦੀ ਉਸਾਰੀ ਹੁੰਦੀ ਹੈ ਕਿ ਉਹਦੇ ਹਾਵ ਭਾਵ, ਉਹਦੀ ਜੀਵਨ ਜੁਗਤ ਉਹਨੂੰ ਉਸਾਰਦੀ ਹੈ। ਤਾਂ ਇਹ ਜਿੰਨਾ ਵੀ ਸਾਡਾ ਪੰਜਾਬੀ ਦੇ ਵਿੱਚ ਸਾਡਾ ਪੁਰਾਤਨਤਾ ਤੋਂ ਸਾਹਿਤ ਹੈ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵੰਗਾਰ ਪਾਈ ਸੀ ਭਾਰਤੀ ਲੋਕਾਂ ਨੂੰ ਜਾਂ ਇਸ ਧਰਤੀ ਦੇ ਲੋਕਾਂ ਨੂੰ ਕਿ ਘਰ ਘਰ ਮਈਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਬਾਈ ਜੇ ਤੁਸੀਂ ਕਿਸੇ ਰਾਜ ਸੱਤਾ ਦੇ ਅਧੀਨ ਆਪਣੀ ਬੋਲੀ ਛੱਡ ਦਿੰਦੇ ਹੋ, ਕਿਸੇ ਡਰ ਦੇ ਅਧੀਨ ਛੱਡ ਦਿੰਦੇ ਹੋ ਜਾਂ ਫੈਸ਼ਨ ਕਰਕੇ ਛੱਡ ਦਿੰਦੇ ਹੋ, ਤੁਹਾਡਾ ਬੌਧਿਕ ਵਿਕਾਸ ਰੁਕੇਗਾ, ਤੁਹਾਡੀ ਹੋਂਦ ਖਤਮ ਹੋ ਜਾਏਗੀ। ਇਸ ਲਈ ਭਾਸ਼ਾ ਕੇਵਲ ਸ਼ਬਦਾਂ ਦਾ ਆਦਾਨ ਪ੍ਰਦਾਨ ਨਹੀਂ ਹੁੰਦਾ, ਭਾਸ਼ਾ ਦੇ ਉੱਤੇ ਉਸ ਧਰਤੀ ਦਾ ਸਮੁੱਚਾ ਸਾਹਿਤ, ਉਹਦੀ ਬਹਾਦਰੀ, ਉਹਦਾ ਸਵੈਮਾਨ, ਉਹਦੀ ਹੋਂਦ, ਉਹਦਾ ਸਮੁੱਚਾ ਕਹਿ ਲਓ ਜੀਵਨ ਜੁਗਤ ਖੜ੍ਹੀ ਹੁੰਦੀ ਹੈ। ਇਸ ਲਈ ਅੱਜ ਦੇ ਇਸ ਕੌਮਾਂਤਰੀ ਮਾਂ ਬੋਲੀ ਦਿਵਸ ਦੇ ਉੱਤੇ ਹਰ ਪੰਜਾਬੀ ਵੀ ਬਹੁਤ ਕੁਝ ਕਰ ਸਕਦਾ। ਅਸੀਂ ਘਰਾਂ ਦੀਆਂ ਨੇਮ ਪਲੇਟਾਂ ਪੰਜਾਬੀ 'ਚ ਲਾਈਏ, ਅਸੀਂ ਆਪਦੇ ਜਿਹੜੇ ਬਿਜ਼ਨਸ ਨੇ ਉਹਨਾਂ ਦੇ ਜਿੱਥੇ ਜਿੱਥੇ ਵੀ ਸਾਡੇ ਬੋਰਡ ਲੱਗੇ ਨੇ ਉਹ ਪੰਜਾਬੀ 'ਚ ਹੋ ਸਕਦੇ ਆ, ਉਹਦੇ ਨੀਚੇ ਭਾਵੇਂ ਹਿੰਦੀ ਇੰਗਲਿਸ਼ ਜੋ ਮਰਜ਼ੀ ਲਿਖੋ। ਸਾਡੇ ਵਿਆਹ ਸ਼ਾਦੀ ਦੇ, ਖੁਸ਼ੀ ਗਮੀ ਦੇ ਕਾਰਡ, ਸੱਦਾ ਪੱਤਰ ਨੇ ਸਾਨੂੰ ਪੰਜਾਬੀ 'ਚ ਕਰਨੇ ਚਾਹੀਦੇ ਹੈ, ਪੰਜਾਬੀ ਪੁਸਤਕਾਂ ਵੀ ਪੜ੍ਹਨੀਆਂ ਚਾਹੀਦੀਆਂ ਔਰ ਸਾਨੂੰ ਇਸ ਭਾਸ਼ਾ ਦੀ ਅਮੀਰੀ ਨੂੰ ਸਮਝਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬਾਂ ਨੇ ਜਿਹੜਾ ਬਾਣੀ ਰਚਿਤ ਕੀਤੀ ਹੈ ਤਾਂ ਉਹ ਗੁਰਮੁਖੀ ਲਿਪੀ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਔਰ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਇੱਕ ਮਾਣ ਨਾਲ ਵੀ ਤੁਰਨਾ ਚਾਹੀਦਾ ਕਿ ਜੇ ਤੁਹਾਡੀ ਭਾਸ਼ਾ ਤੁਹਾਡੇ ਤੋਂ ਟੁੱਟਦੀ ਹੈ ਤਾਂ ਕੁਦਰਤੀ ਹੈ ਉਹਦੇ ਨਾਲ ਤੁਹਾਡਾ ਬਹੁਤ ਕੁਝ ਟੁੱਟਦਾ, ਤੁਹਾਡੇ ਰਿਸ਼ਤੇ ਨਾਤੇ ਟੁੱਟਦੇ ਆ, ਤੁਹਾਡੀ ਅਰਥ ਪ੍ਰਣਾਲੀ ਟੁੱਟਦੀ ਹੈ। ਤੁਸੀਂ ਇੰਗਲਿਸ਼ ਦੇ ਵਿੱਚ ਆਂਟੀ ਤਾਂ ਕਹਿ ਲੈਂਦੇ ਹੋ, ਪਰ ਜਿਹੜੇ ਰਿਸ਼ਤਿਆਂ 'ਚ ਤਾਈ, ਚਾਚੀ, ਭੂਆ, ਮਾਸੀ ਦੇ ਰਿਸ਼ਤਿਆਂ ਦੀ ਬਣਤਰ ਹੈ ਉਹ ਬਿਲਕੁਲ ਜ਼ੀਰੋ ਹੋ ਕੇ ਰਹਿ ਜਾਂਦੀ ਹੈ। ਇਸ ਲਈ ਹਰ ਭਾਸ਼ਾ ਨੇ ਹਰ ਧਰਤੀ ਦੇ ਲੋਕਾਂ ਨੂੰ ਇੱਕ ਜੀਵਨ ਜੁਗਤ ਦਿੱਤੀ ਹੈ ਔਰ ਸਾਨੂੰ ਪੰਜਾਬੀਆਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਦੇ ਉੱਤੇ ਫਖਰ ਹੋਣਾ ਚਾਹੀਦਾ ਔਰ ਇਹਦੇ ਪ੍ਰਚਾਰ ਪ੍ਰਸਾਰ ਲਈ ਅਸੀਂ ਸਾਰੇ ਹੀ ਕੁਝ ਨਾ ਕੁਝ ਯੋਗਦਾਨ ਪਾ ਸਕਦੇ ਹਾਂ ਔਰ ਸਾਨੂੰ ਪਾਉਣਾ ਚਾਹੀਦਾ, ਕਿਉਂਕਿ ਸਾਰੇ ਕੰਮ ਸਰਕਾਰਾਂ ਨਹੀਂ ਕਰਦੀਆਂ ਹੁੰਦੀਆਂ, ਬਹੁਤ ਕੰਮ ਲੋਕਾਂ ਦੇ ਹੱਥਾਂ ਵਿੱਚ ਵੀ ਹੁੰਦੇ ਨੇ। ਤਾਂ ਉਹ ਮਤਲਬ ਆਪਣੀ ਭਾਸ਼ਾ ਬਾਰੇ, ਆਪਣੀ ਬੋਲੀ ਬਾਰੇ, ਉਹਦੀ ਅਮੀਰੀ ਬਾਰੇ ਤਾਂ ਅਸੀਂ ਸੋਚ ਸਕਦੇ ਹਾਂ। ਇਸ ਦਿਨ ਦੀ ਸਾਰੇ ਸਰੋਤਿਆਂ ਨੂੰ ਮੁਬਾਰਕਬਾਦ ਵੀ ਹੈ ਕਿ ਜਿਹੜਾ ਮਾਤ ਭਾਸ਼ਾ ਦਾ ਦਿਵਸ ਸਾਨੂੰ ਚਾਅ ਨਾਲ ਸੁਨੇਹੇ ਵੀ ਭੇਜਣੇ ਚਾਹੀਦੇ ਹੈ, ਮਨਾਉਣਾ ਵੀ ਚਾਹੀਦਾ। ਮੈਂ ਸਮਝਦਾ ਕਿ ਇਹਦੇ ਨਾਲ ਸਾਡਾ ਸਵੈਮਾਨ ਹੋਰ ਉੱਚਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਜਿਸ ਤਰ੍ਹਾਂ ਕਿ ਹੁਣੇ ਆਪਾਂ ਪ੍ਰਿੰਸੀਪਲ ਗੁਰਬਾਣੀ ਜੀ ਨਾਲ ਗੱਲ ਕੀਤੀ ਹੈ ਤੇ ਇਸੇ ਤਰ੍ਹਾਂ ਜੁੜੇ ਰਹੋ, ਪੰਜਾਬੀ ਜਿਹੜੀ ਸਾਡੀ ਮਾਂ ਬੋਲੀ ਹੈ ਇਸ ਨਾਲ ਵੀ ਜੁੜੇ ਰਹੋ ਤੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਪੰਜਾਬੀ ਦੇ ਨਾਲ ਜੁੜੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।